ਸਵਾਗਤ ਹੈ ਜੀ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਵਿਸ਼ੇ ਦੀ ਜੋ ਤੁਹਾਨੂੰ ਸੋਚਣ ਲਈ ਮਜਬੂਰ ਕਰ ਦੇਵੇਗਾ ਕਿ ਜੇਕਰ ਇਹ ਚੀਜ਼ਾਂ ਤੁਹਾਡੇ ਸਮੇਂ ਤੇ ਹੋਈਆਂ ਹੁੰਦੀਆਂ ਤਾਂ ਅੱਜ ਤੁਹਾਡਾ ਫਿਊਚਰ ਕਿਵੇਂ ਦਾ ਹੁੰਦਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਗੱਲਾਂ ਬਾਰੇ ਜੋ ਸਾਨੂੰ ਸਕੂਲ ਵਿੱਚ ਨਹੀਂ ਸਿਖਾਈਆਂ ਜਾਂਦੀਆਂ। ਜੇ ਇਹ ਗੱਲਾਂ ਸਾਨੂੰ ਸਕੂਲ ਵਿੱਚ ਦੱਸੀਆਂ ਜਾਣ ਤਾਂ ਅਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਸਕਦੇ ਹਾਂ ਬਹੁਤ ਜਲਦੀ ਤੇ ਬਹੁਤ ਆਸਾਨੀ ਨਾਲ। ਪਰ ਅਸਲ ਵਿੱਚ ਸਾਨੂੰ ਸਕੂਲ ਵਿੱਚ 100 ਸਾਲ ਪਹਿਲਾਂ ਕੀ ਹੋਇਆ ਸੀ, ਉਸ ਬਾਰੇ ਪੜ੍ਹਾਇਆ ਜਾਂਦਾ ਹੈ, ਜਿਸ ਦਾ ਅਸਲ ਜ਼ਿੰਦਗੀ ਵਿੱਚ ਕੋਈ ਵੀ ਫਾਇਦਾ ਨਹੀਂ ਹੈ, ਕਿਉਂਕਿ ਕੋਈ ਵੀ ਇਨਸਾਨ ਪੜ੍ਹਾਈ ਕਿਸ ਲਈ ਕਰਦਾ ਹੈ? ਪੈਸਾ ਕਮਾਉਣ ਲਈ, ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ, ਇੱਕ ਵਧੀਆ ਲਾਈਫ ਜੀਣ ਲਈ। ਜੇਕਰ ਸਕੂਲ ਵਿੱਚ ਸਾਨੂੰ ਉਹੀ ਚੀਜ਼ਾਂ ਸਿਖਾਈਆਂ ਜਾਣ ਜੋ ਸਾਨੂੰ ਪੈਸਾ ਕਮਾਉਣ ਵਿੱਚ ਮਦਦ ਕਰਨ, ਤਾਂ ਸਾਡਾ ਕਿੰਨਾ ਫਾਇਦਾ ਹੋ ਸਕਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੋ ਸਕੂਲਾਂ ਵਿੱਚ ਪੜ੍ਹਾਇਆ ਜਾ ਰਿਹਾ ਹੈ, ਉਹਦੇ ਵਿੱਚ 50% ਬੇਫਾਲਤੂ ਹੈ, ਜੋ ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਕੰਮ ਨਹੀਂ ਆਉਣਾ। ਜੇਕਰ ਉਹਨਾਂ ਦੀ ਜਗ੍ਹਾ business, face to failure, communication, investment, lifestyle ਇਹ ਚੀਜ਼ਾਂ ਸਿਖਾਈਆਂ ਜਾਣ ਤਾਂ ਅਸੀਂ ਲਾਈਫ ਵਿੱਚ ਬਹੁਤ ਅੱਗੇ ਜਾ ਸਕਦੇ ਹਾਂ। ਇੱਥੇ ਤੁਹਾਨੂੰ ਦੱਸ ਦਈਏ ਕਿ ਪੁਰਾਣੇ ਸਮੇਂ ਵਿੱਚ ਅਲੱਗ ਤਰੀਕੇ ਨਾਲ ਪੜ੍ਹਾਇਆ ਜਾਂਦਾ ਸੀ। ਜੋ ਬੱਚਾ ਜਿਸ ਵੀ ਵਿਸ਼ੇ ਵਿੱਚ ਕਾਬਲੀਅਤ ਰੱਖਦਾ ਸੀ, ਉਸਨੂੰ ਉਹੀ ਚੀਜ਼ ਪੜ੍ਹਾਈ ਜਾਂਦੀ ਸੀ। ਜਦੋਂ ਅੰਗਰੇਜ਼ ਆਏ ਤਾਂ ਉਹਨਾਂ ਨੂੰ ਆਪਣੇ ਲਈ ਬਹੁਤ ਤਰ੍ਹਾਂ ਦੇ ਬੰਦੇ ਚਾਹੀਦੇ ਸਨ, ਜਿਵੇਂ ਜੋ ਉਹਨਾਂ ਦਾ ਪੈਸਾ ਸਾਂਭ ਸਕਣ, ਜੋ ਉਹਨਾਂ ਦੇ ਅਕਾਊਂਟ ਸਾਂਭ ਸਕਣ ਤੇ ਜੋ ਉਹਨਾਂ ਦੀ ਗੇਟ 'ਤੇ ਸੁਰੱਖਿਆ ਕਰ ਸਕਣ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਕਈ ਪੋਸਟਾਂ। ਕੁੱਲ ਮਿਲਾ ਕੇ ਸਕੂਲ ਸਾਨੂੰ ਕਿਸੇ ਦੇ ਹੇਠਾਂ ਕੰਮ ਕਰਨ ਲਈ ਤਿਆਰ ਕਰਦਾ ਹੈ, ਮਤਲਬ ਕਿ ਜੋਬ ਲਈ। ਤੇ ਸਾਨੂੰ ਕਦੇ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਪੜ੍ਹ ਲੈ ਪੜ੍ਹ, ਨਹੀਂ ਤਾਂ ਬਿਜ਼ਨਸ ਕਿਵੇਂ ਸ਼ੁਰੂ ਕਰੇਗਾ। ਸਾਨੂੰ ਘਰ ਤੋਂ ਵੀ ਇਹੀ ਸੁਣਨ ਨੂੰ ਮਿਲਦਾ ਹੈ ਕਿ ਪੜ੍ਹ ਲੈ ਪੜ੍ਹ, ਨਹੀਂ ਨੌਕਰੀ ਨਹੀਂ ਮਿਲਣੀ। ਕੁੱਲ ਮਿਲਾ ਕੇ ਨੌਕਰੀ ਦੇ ਆਲੇ ਦੁਆਲੇ ਹੀ ਸਕੂਲ ਦੀ ਪੜ੍ਹਾਈ ਨੂੰ ਘੁਮਾਇਆ ਜਾਂਦਾ ਹੈ ਕਿ ਪਾਸ ਹੋ ਕੇ, ਡਿਗਰੀ ਲੈ ਕੇ ਅਸੀਂ ਗੁਲਾਮ ਬਣਨਾ ਹੈ, ਨਾ ਕਿ ਆਜ਼ਾਦ ਰਹਿ ਕੇ ਕਿਸੇ ਆਪਣੇ ਕੰਮ ਦੀ ਸ਼ੁਰੂਆਤ ਕਰਨੀ ਹੈ। ਨੌਕਰੀਆਂ ਦਾ ਹਾਲ ਅੱਜ ਅਸੀਂ ਦੇਖ ਹੀ ਰਹੇ ਹਾਂ। ਹੁਣ ਅੱਗੇ ਅਸੀਂ ਤੁਹਾਨੂੰ ਉਹ ਗੱਲਾਂ ਦੱਸਾਂਗੇ, ਜੋ ਗੱਲਾਂ ਸਾਨੂੰ ਸਕੂਲ ਵਿੱਚ ਸਿਖਾਈਆਂ ਜਾਂਦੀਆਂ ਤਾਂ ਸ਼ਾਇਦ ਅੱਜ ਸਾਡਾ ਫਿਊਚਰ ਕੁਝ ਹੋਰ ਹੁੰਦਾ। ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਹੈ ਜੀ how to communicate well. ਜੇ ਸਾਨੂੰ ਸਕੂਲ ਵਿੱਚ ਦੱਸਿਆ ਜਾਵੇ ਕਿ ਕਿਸੇ ਨੂੰ ਕਿਵੇਂ ਇੰਟਰੈਕਟ ਕਰਨਾ ਹੈ, ਤਾਂ ਸ਼ਾਇਦ ਉਸਦੀਆਂ ਅੱਧੀਆਂ ਪ੍ਰੋਬਲਮ ਸੋਲਵ ਹੋ ਜਾਣਗੀਆਂ, ਕਿਉਂਕਿ 80% ਬੰਦੇ ਕਿਸੇ ਅਣਜਾਣ ਨਾਲ ਗੱਲ ਨਹੀਂ ਕਰ ਸਕਦੇ ਤੇ ਨਾ ਹੀ ਖੜ੍ਹ ਕੇ 2 ਮਿੰਟ ਬੋਲ ਸਕਦੇ ਹਨ। ਮਤਲਬ ਜੇ ਬੰਦੇ ਨੂੰ ਗੱਲਬਾਤ ਕਰਨੀ ਆ ਗਈ ਤਾਂ ਉਹ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਕੰਮ ਕਰਕੇ ਆਪਣੇ ਪ੍ਰੋਡਕਟ ਨੂੰ ਵੇਚ।
ਪਰ ਇੱਥੇ ਇਕੱਲਾ ਹੀ ਬੰਦਾ ਬਿਜ਼ਨਸਮੈਨ ਨਹੀਂ ਬਣ ਸਕਦਾ।
ਗੱਲ ਜੇ ਗੱਲਬਾਤ ਕਰਨੀ ਆ ਗਈ ਤਾਂ ਅਸੀਂ ਕਿਸੇ ਵੀ ਕੰਮ ਵਿੱਚ ਕਾਮਯਾਬ ਹੋ ਸਕਦੇ ਹਾਂ। ਅਤੇ ਜੇਕਰ ਤੁਹਾਡੀ ਲਾਈਫ ਹੈ ਤਾਂ ਤੁਹਾਡੇ ਕੋਲ ਆਪਸ਼ਨ ਹੈ ਨੈਟਵਰਕ ਮਾਰਕੀਟਿੰਗ, ਜਿਸ ਵਿੱਚ ਜਾ ਕੇ ਤੁਸੀਂ ਲੋਕਾਂ ਨਾਲ ਗੱਲਬਾਤ ਕਰਨੀ ਨਾਲ ਸਿੱਖ ਸਕਦੇ ਹੋ ਅਤੇ ਉਸ ਵਿੱਚ ਤੁਹਾਨੂੰ ਇਹ ਵੀ ਪਤਾ ਲੱਗੇਗਾ ਕਿ ਇੱਕ ਚੀਜ਼ ਨੂੰ ਵੇਚਣ ਲਈ ਕੀ ਕੀ ਐਫਰਟ ਲੱਗਦੇ ਹਨ ਅਤੇ ਵੇਚਣ ਦੇ ਤਰੀਕੇ ਵੀ ਤੁਹਾਨੂੰ ਦੱਸੇ ਜਾਣਗੇ।
ਸਟੂਡੈਂਟ ਵਧੀਆ ਵਧੀਆ ਤਰੀਕੇ
ਅਸੀਂ ਤੁਹਾਨੂੰ ਨੈਟਵਰਕ ਮਾਰਕੀਟਿੰਗ ਵਿੱਚ ਪੈਸਾ ਕਮਾਉਣ ਲਈ ਨਹੀਂ ਕਹਿ ਰਹੇ, ਬਲਕਿ ਤੁਸੀਂ ਆਪਣੇ ਆਪ ਨੂੰ ਗਰੋ ਕਰ ਸਕਦੇ ਹੋ ਅਤੇ ਜੇ ਉਹ ਤੁਹਾਨੂੰ ਪ੍ਰੋਡਕਟ ਵੇਚਣਾ ਆ ਗਿਆ ਤਾਂ ਤੁਸੀਂ ਆਪਣੀ ਲਾਈਫ ਵਿੱਚ
ਕਾਮਯਾਬ ਹੋਵੋਗੇ। ਅਗਲੇ
ਨੰਬਰ 'ਤੇ ਆਉਂਦਾ ਹੈ ਜੀ how to handle money. ਜੇ ਸਾਨੂੰ ਸਕੂਲ ਵਿੱਚ ਪੈਸਾ ਸੰਭਾਲਣ ਬਾਰੇ ਦੱਸਿਆ ਜਾਵੇ ਤਾਂ ਅਸੀਂ ਪੈਸੇ ਦੀ ਵੈਲਿਊ ਨੂੰ ਸਮਝ ਸਕਦੇ ਹਾਂ ਅਤੇ ਵੱਡੇ ਹੋ ਕੇ ਇਨਵੈਸਟਮੈਂਟ ਕਰਨ ਬਾਰੇ ਵੀ ਪਤਾ ਹੋਵੇਗਾ। ਅਤੇ ਸਾਨੂੰ ਪੈਸਾ ਸੰਭਾਲਣ ਲਈ ਸਿਰਫ ਇਹੀ ਦੱਸਿਆ ਜਾਂਦਾ ਹੈ, ਤੁਹਾਡਾ ਪੈਸਾ ਜ਼ਿਆਦਾ ਤੋਂ ਜ਼ਿਆਦਾ ਬੈਂਕ ਵਿੱਚ ਸੇਵ ਹੋਣਾ ਚਾਹੀਦਾ ਹੈ, ਜੋ ਕਿ ਇੱਕ ਬਹੁਤ ਵੱਡੀ ਗਲਤੀ ਹੈ। ਜੇ ਇਸ ਬਾਰੇ ਸਟੱਡੀ ਕਰਵਾਈ ਜਾਵੇ ਤਾਂ ਸਰਕਾਰਾਂ ਨੂੰ ਘਾਟਾ ਪੈ ਸਕਦਾ ਹੈ, ਤਾਂ ਇਸ ਕਰਕੇ ਸਾਨੂੰ ਉਹ ਚੀਜ਼ ਸਿਖਾਉਣੀ ਹੀ ਨਹੀਂ ਚਾਹੁੰਦੇ। ਅਗਲੇ ਨੰਬਰ 'ਤੇ ਆਉਂਦਾ ਹੈ ਜੀ how to manage time. ਸਾਨੂੰ ਸਮੇਂ ਦੀ ਵਰਤੋਂ ਕਿਵੇਂ ਕਰਨੀ ਹੈ, ਉਸ ਬਾਰੇ ਸਕੂਲ ਵਿੱਚ ਨਹੀਂ ਦੱਸਿਆ ਜਾਂਦਾ ਅਤੇ ਜਿਸ ਕਾਰਨ ਅਸੀਂ 15 ਸਿਰਫ ਜੋਬ ਲੱਭਦੇ ਲੱਭਦੇ
ਸਾਲ ਸ਼ੁਰੂ ਤੋਂ
ਕਿ ਤਾਂ ਹੋ ਸਕਦਾ ਹੈ ਸਾਨੂੰ ਸਮੇਂ ਦੀ ਵੈਲਿਊ ਪਤਾ ਲੱਗੇ ਕਿ ਸਮੇਂ ਨੂੰ ਯੂਜ਼ ਕਿਵੇਂ ਕਰਨਾ ਹੈ। ਸਮੇਂ ਦੀ ਕਦਰ ਨਾ ਕਰਨ ਵਾਲਾ ਇਨਸਾਨ ਇੱਕ ਘੰਟਾ ਸਬਜ਼ੀ ਮੰਡੀ ਵਿੱਚ ਘੁੰਮੇਗਾ ਅਤੇ 25 ਦੇ ਟਮਾਟਰ 20 ਵਿੱਚ ਲੈਣ ਲਈ ਅਤੇ 20 ਦੀ ਭਿੰਡੀ 15 ਵਿੱਚ, ਅਤੇ ਉਹ ਇਨਸਾਨ ਹਮੇਸ਼ਾ ਇੱਦਾਂ ਹੀ ਕਰਦਾ ਰਹੇਗਾ। ਅਤੇ ਆਪਾਂ ਦੇਖਦੇ ਵੀ ਹਾਂ ਇੱਦਾਂ ਦੇ ਇਨਸਾਨਾਂ ਨੂੰ ਆਪਣੇ, ਪਰ ਕਦੇ ਦੇਖਿਆ ਕਿ ਇਹਨਾਂ ਵਿੱਚੋਂ ਕੋਈ ਅਮੀਰ ਹੋਇਆ ਹੋਵੇ ਇੱਦਾਂ ਪੈਸੇ ਬਚਾ ਕੇ? ਇੱਕ ਕਾਮਯਾਬ ਇਨਸਾਨ ਸਮੇਂ ਦੀ ਕਦਰ ਕਰਦਾ ਹੈ ਅਤੇ ਉਹ ਇੱਦਾਂ 10-20 ਰੁਪਈਏ ਬਚਾਉਣ ਲਈ ਇੱਕ ਘੰਟਾ ਵੇਸਟ ਨਹੀਂ ਕਰਦਾ। ਉਹ ਆਪਣਾ ਸਮਾਂ ਉਸ ਹੈ ਕੰਮ ਨਾਲੋਂ ਕਈ ਗੁਣਾ ਜ਼ਿਆਦਾ ਇਨਕਮ ਆ ਸਕੇ।
ਸਪੈਂਡ ਕਰਦਾ ਉਸਨੂੰ ਇੱਕ
ਜੇ ਇੱਦਾਂ ਦੀਆਂ ਗੱਲਾਂ ਸਾਨੂੰ ਸਕੂਲ ਤਾਂ ਸ਼ਾਇਦ ਪੰਜਾਬ ਵਿੱਚ ਬਹੁਤ ਘੱਟ ਲੋਕ ਵਿਹਲੇ ਹੁੰਦੇ ਅੱਜ ਦੇ ਮੁਕਾਬਲੇ।
ਜਾਣ
ਅੱਗੇ ਨੰਬਰ 'ਤੇ ਆਉਂਦਾ ਹੈ ਜੀ how to face failure. ਸਾਨੂੰ ਇਹ ਨਹੀਂ ਦੱਸਿਆ ਜਾਂਦਾ ਕਿ ਅਸਫਲਤਾ ਦਾ ਸਾਹਮਣਾ ਕਿਵੇਂ ਕਰਨਾ ਹੈ ਅਤੇ ਇਹ ਸਫ਼ਰ ਸ਼ੁਰੂ ਤੋਂ ਹੀ ਸ਼ੁਰੂ ਹੋ ਜਾਂਦਾ ਹੈ, ਜਦੋਂ ਤੋਂ ਉਹ ਸਕੂਲ ਵਿੱਚ ਪੜ੍ਹਨਾ ਸ਼ੁਰੂ ਕਰਦਾ ਹੈ। ਉਸ ਨੂੰ ਦੱਸਿਆ ਜਾਂਦਾ ਹੈ ਕਿ ਪਾਸ ਹੋਣ ਨਾਲ ਹੋਣਾ ਹੀ ਤੇਰੇ ਲਈ ਵਧੀਆ ਹੈ, ਫੇਲ ਹੋਣਾ ਇੱਕ ਬਹੁਤ ਮਾੜੀ ਚੀਜ਼ ਹੈ ਅਤੇ ਇਸ ਕਰਕੇ ਉਹ ਕਦੇ ਵੀ ਆਪਣਾ ਕੰਮ ਸ਼ੁਰੂ ਨਹੀਂ ਕਰਦਾ, ਕਿਉਂਕਿ ਉਸਦੇ ਦਿਮਾਗ ਵਿੱਚ ਇਹ ਪਾਇਆ ਜਾਂਦਾ ਹੈ ਕਿ ਫੇਲ ਹੋਣਾ ਬਹੁਤ ਮਾੜੀ ਚੀਜ਼ ਹੈ ਅਤੇ ਇਸ ਕਰਕੇ ਜੋਬ ਲੈਣਾ ਹੀ ਬਿਹਤਰ ਸਮਝਦਾ ਹੈ, ਕਿਉਂਕਿ ਹਰ ਮਹੀਨੇ ਵਧੀਆ ਇਨਕਮ ਉਸਦੇ ਕੋਲ ਆਉਂਦੀ ਹੈ ਜਿੰਨਾ ਚਿਰ ਉਹ ਕੰਮ ਕਰੇਗਾ। ਇਸ ਚੀਜ਼ ਦਾ ਇਫੈਕਟ ਬਹੁਤ ਦੂਰ ਤੱਕ ਪੈਂਦਾ ਹੈ ਸਾਡੇ ਜੀਵਨ 'ਤੇ। ਮਤਲਬ ਸਾਰੀ ਉਮਰ ਬੰਦੇ ਦੀ ਕਮਾਉਣ ਵਿੱਚ ਨਿਕਲ ਜਾਂਦੀ ਹੈ, ਤਾਂ ਵੀ ਉਹ ਉਸ ਤੋਂ ਇੰਨੀ ਕਮਾਈ ਨਹੀਂ ਹੁੰਦੀ ਕਿ ਉਹ ਵਧੀਆ ਜ਼ਿੰਦਗੀ ਜੀ ਸਕੇ ਜਾਂ ਫਿਰ ਆਪਣੀਆਂ ਇੱਛਾਵਾਂ ਨੂੰ ਪੂਰਾ ਕਰ ਸਕੇ ਜੋ ਉਸਨੇ ਆਪਣੀ ਜ਼ਿੰਦਗੀ ਵਿੱਚ ਸੋਚੀਆਂ ਹੁੰਦੀਆਂ ਨੇ। ਅਤੇ ਇਹ ਸਭ ਇੱਕ ਚੀਜ਼ ਕਰਕੇ ਹੁੰਦਾ ਹੈ, ਉਸਨੂੰ ਅਸਫਲਤਾ ਦਾ ਸਾਹਮਣਾ ਕਰਨਾ ਨਹੀਂ ਆਉਂਦਾ। ਇਸ ਕਰਕੇ ਉਹ ਬੈਲੈਂਸ ਲਾਈਫ ਜਿਉਂਦਾ ਹੈ, ਜਿਸ ਵਿੱਚ ਰਿਸਕ ਨਹੀਂ ਹੁੰਦਾ ਅਤੇ ਕਿਸੇ ਅਸਫਲਤਾ ਦਾ ਸਾਹਮਣਾ ਵੀ ਨਹੀਂ ਕਰਨਾ ਹੁੰਦਾ। ਅਗਲੇ ਨੰਬਰ 'ਤੇ ਆਉਂਦਾ ਜੀ how to earn money. ਸਾਨੂੰ ਸਕੂਲ ਵਿੱਚ ਇਹ ਨਹੀਂ ਦੱਸਿਆ ਜਾਂਦਾ ਕਿ ਪੈਸਾ ਕਿਵੇਂ ਕਮਾਇਆ ਜਾਂਦਾ ਹੈ, ਬਲਕਿ ਉੱਥੇ ਦੱਸਿਆ ਜਾਂਦਾ ਕਿ ਕਿਵੇਂ ਦੂਜੇ ਬੰਦੇ ਲਈ ਕੰਮ ਕਰਕੇ ਪੈਸਾ ਕਮਾਉਣਾ ਹੈ, ਕਿਵੇਂ ਕਿਸੇ ਦੂਜੇ ਬੰਦੇ ਨੂੰ ਵਧੀਆ ਕੰਮ ਕਰਕੇ ਦੇਣਾ ਹੈ, ਮਤਲਬ ਕਿਸੇ ਲਈ ਨੌਕਰੀ ਕਰਨੀ। ਜੇਕਰ ਸਾਨੂੰ ਸਕੂਲ ਵਿੱਚ ਵੇਚਣ ਬਾਰੇ ਪੜ੍ਹਾਇਆ ਜਾਵੇ ਤਾਂ ਅਸੀਂ ਕਿਸੇ ਵੀ ਕੰਮ ਨੂੰ ਕਰਕੇ ਉਸ ਤੋਂ ਪੈਸਾ ਕਮਾ ਸਕਦੇ ਹਾਂ। ਅਗਲੇ ਨੰਬਰ 'ਤੇ ਆਉਂਦਾ ਹੈ ਜੀ how to think. ਸਾਨੂੰ ਸੋਚਣ ਬਾਰੇ ਵੀ ਨਹੀਂ ਸਿਖਾਇਆ ਜਾਂਦਾ, ਸਾਨੂੰ ਆਪਣੇ ਆਈਡੀਆ ਨੂੰ ਸਾਹਮਣੇ ਰੱਖਣ ਲਈ ਨਹੀਂ ਦਿੱਤਾ ਜਾਂਦਾ। ਅਸੀਂ ਸਕੂਲਾਂ ਵਿੱਚ ਕ੍ਰੀਏਟਿਵ ਨਹੀਂ ਬਣਦੇ, ਜਿਸ ਦਾ ਕਾਰਨ ਹੈ ਕਿ 80% ਬੱਚੇ ਜੋ ਕ੍ਰੀਏਟਿਵ ਬਣ ਸਕਦੇ ਸੀ ਸਿਰਫ ਥੋੜ੍ਹਾ ਜਿਹਾ ਦੱਸਣ ਤੋਂ ਬਾਅਦ, ਪਰ ਉਹ ਨਹੀਂ ਬਣ ਸਕੇ। ਸੋ ਵੱਡੇ ਹੋਣ ਤੋਂ ਬਾਅਦ ਇਨਸਾਨ ਨੂੰ ਕਿਹਾ ਜਾਂਦਾ ਹੈ ਕਿ ਆਪਣੇ ਵਿੱਚ ਕ੍ਰੀਏਟੀਵਿਟੀ ਲੈ ਕੇ ਆਓ। ਕਿੱਥੋਂ ਲੈ ਕੇ ਆਵੇ ਬੰਦਾ ਕ੍ਰੀਏਟੀਵਿਟੀ? ਅਤੇ ਅਸੀਂ ਸਕੂਲਾਂ ਵਿੱਚ ਆਪਣੇ ਟੀਚਰ ਨੂੰ ਕੋਈ ਸਲਾਹ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹ ਬਹੁਤ ਹੁਸ਼ਿਆਰ ਨੇ ਅਤੇ ਜੋ ਉਹਨਾਂ ਨੇ ਕਹਿ ਦਿੱਤਾ ਉਹੀ ਪੜ੍ਹਨਾ ਅਤੇ ਲਿਖਣਾ ਹੈ। ਅਤੇ ਉਹਨਾਂ ਦਾ ਸੋਚਣਾ ਹੈ ਕਿ ਬੇਸ਼ੱਕ ਉਹ ਚੀਜ਼ ਬੱਚੇ ਨੂੰ ਸਮਝ ਆਵੇ ਜਾਂ ਨਾ ਆਵੇ, ਬਸ ਰੱਟਾ ਮਾਰ ਕੇ ਲਿਖ ਦਿਓ। ਕੁੱਲ ਮਿਲਾ ਕੇ ਅਧਿਆਪਕਾਂ ਦਾ ਮੇਨ ਮਕਸਦ ਸਿਰਫ ਸਿਲੇਬਸ ਪੂਰਾ ਕਰਨਾ ਹੁੰਦਾ ਹੈ, ਬਸ। ਇਸ ਤੋਂ ਜ਼ਿਆਦਾ ਬੱਚੇ ਨੂੰ ਕੁਝ ਆਵੇ ਜਾਂ ਨਾ ਆਵੇ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਅਸਲ ਵਿੱਚ ਅਧਿਆਪਕਾਂ ਨੂੰ ਬੱਚਿਆਂ ਨੂੰ ਇਹ ਵੀ ਦੱਸਣਾ ਚਾਹੀਦਾ ਹੈ ਕਿ ਸੋਚਣਾ ਵਿੱਚ ਅਧਿਆਪਕਾਂ ਨੂੰ ਬੱਚਿਆਂ ਨੂੰ ਵੀ ਸੋਚਣਾ ਚਾਹੀਦਾ ਅਤੇ ਉਹਨਾਂ ਦੀ ਸੁਣਨੀ।